ਉਨੱਤੀ ਅਤੇ ਤੀਹ ਨਵੰਬਰ ਨੂੰ ਦੁਨੀਆ ਦਾ ਕੀ ਪੂਰੇ ਵਰਲਡ ਦਾ ਨਕਸ਼ਾ ਚੇਂਜ ਹੋ ਜਾਣਾ ਹੈ, ਇੱਕ ਨਕਸ਼ਾ ਬਦਲ ਜਾਣਾ ਵਾ ਪੂਰੇ ਵਰਲਡ ਦਾ, ਜਾਂ ਕੋਈ ਵੱਡੀ ਕਹਿੰਦੇ ਸੀ ਆਫਤ ਆਉਣ ਵਾਲੀ ਆ। ਇਹ ਇੱਕ ਭਵਿੱਖਬਾਣੀ ਬਾਪੂ ਵੱਲੋਂ ਇੱਕ ਨਿੱਜੀ ਚੈਨਲ ਦੇ ਉੱਪਰ ਕੀਤੀ ਗਈ ਸੀਗੀ। ਤੇ ਭਰਾਵੋ, ਜਾਂ ਕੁਛ ਨਹੀਂ ਸੀ ਹੋਣਾ, ਮੈਨੂੰ ਪਹਿਲੋਂ ਪਤਾ ਸੀਗਾ ਵੀ ਇਹ ਗੱਲਾਂ ਇੱਕ ਅਫਵਾਹ ਨੇ। ਦੋ ਹਜ਼ਾਰ ਬਾਰਾਂ ਦੇ ਤਰ੍ਹਾਂ ਉਨੱਤੀ ਤਰੀਕ ਨੂੰ ਸੁੱਤੇ, ਤੜਕੇ ਤੀਹ ਦੀ ਸਵੇਰ ਹੋਈ ਤੇ ਦੇਖਿਆ ਕਿ ਆਮ ਵਾਂਗ ਜ਼ਿੰਦਗੀ ਸੀ, ਉਹੀ ਘਰ, ਉਹੀ ਪਿੰਡ, ਉਹੀ ਸ਼ਹਿਰ, ਨਾ ਕੋਈ ਨਕਸ਼ਾ ਚੇਂਜ ਹੋਇਆ। ਸੋਸ਼ਲ ਮੀਡੀਆ ਖੋਲ੍ਹ ਕੇ ਵੇਖਿਆ ਕਿ ਕਿਤੇ ਗੁਆਂਢੀ ਮੁਲਕ ਤਾਂ ਨਹੀਂ ਚੇਂਜ ਹੋ ਗਏ ਨਕਸ਼ੇ ਦੇ ਵਿੱਚ, ਪਰ ਉਹ ਵੀ ਉਸੇ ਤਰ੍ਹਾਂ ਸੀ। ਇਸੇ ਤਰ੍ਹਾਂ ਤੀਹ ਤਰੀਕ ਦਾ ਸੀ, ਤੀਹ ਤਰੀਕ ਨੂੰ ਵੀ ਉਸੇ ਤਰ੍ਹਾਂ ਹੀ ਉਹ ਪਿੰਡ, ਉਹ ਘਰ, ਉਹ ਸਾਰਾ ਕੁਛ ਭਰਾਵੋ। ਪਰ ਅਜਿਹਾ ਕੁਛ ਨਹੀਂ ਹੋਣਾ, ਕਿਉਂਕਿ ਆਪਾਂ ਪਹਿਲਾਂ ਵੀ ਅਕਸਰ ਵੇਖਿਆ ਕਿ ਇਹੋ ਜਿਹੀਆਂ ਗੱਲਾਂ ਕਰਕੇ ਲੋਕਾਂ ਨੂੰ ਕਿਵੇਂ ਗੁੰਮਰਾਹ ਕੀਤਾ ਜਾਂਦਾ। ਦੋ ਹਜ਼ਾਰ ਬਾਰਾਂ ਦੇ ਵਿੱਚ ਵੀ ਇਹੋ ਜਿਹੀਆਂ ਗੱਲਾਂ ਕਰਕੇ ਕਿ ਦੋ ਹਜ਼ਾਰ ਬਾਰਾਂ 'ਚ ਦੁਨੀਆ ਤਬਾਹ ਹੋ ਜਾਣੀ ਆ, ਕਹਿੰਦੇ ਕਹਾਉਂਦੇ ਕਈਆਂ ਬੰਦਿਆਂ ਨੇ, ਸਾਡੇ ਮੇਰੀ ਨੌਲੇਜ ਦੇ ਵਿੱਚ ਹੈਗੇ, ਚਲੋ ਆਪਾਂ ਨਾਮ ਨਹੀਂ ਲੈਣਾ, ਉਹਨਾਂ ਨੇ ਦੋ ਹਜ਼ਾਰ ਬਾਰਾਂ ਆਉਣ ਤੋਂ ਪਹਿਲਾਂ ਆਪਦੀ ਕੁਝ ਜ਼ਮੀਨ ਵੇਚ ਕੇ ਐਸ਼ ਪ੍ਰਸਤੀ ਸ਼ੁਰੂ ਕਰਤੀ ਸੀ ਕਿ ਦੋ ਹਜ਼ਾਰ ਬਾਰਾਂ ਦੇ ਵਿੱਚ ਆਪਾਂ ਖਤਮ ਤਾਂ ਹੋ ਜਾਣਾ ਤੇ ਪੈਲੀ ਦਾ ਕੀ ਕਰਨਾ ਹੈ। ਭਰਾਵੋ, ਹੁਣ ਗੱਲ ਜਿਹੜੀ ਮੁੱਦੇ ਦੀ ਆਪਾਂ ਕਰਦੇ ਹਾਂ, ਮੁੱਦੇ ਦੀ ਗੱਲ ਇਹ ਹੈ ਕਿ ਚਲੋ ਬਾਪੂ ਨੂੰ ਚਾਹੀਦਾ ਨਹੀਂ ਸੀ ਇਹ ਵੀਡੀਓ ਪਾਉਣੀ। ਕਿਉਂ ਨਹੀਂ ਚਾਹੀਦਾ? ਕਿਉਂਕਿ ਬਾਪੂ ਨੇ ਗੁਰੂ ਦਾ ਬਾਣਾ ਪਾਇਆ ਸੀ, ਅੰਮ੍ਰਿਤਧਾਰੀ ਸਿੰਘ ਆ। ਜਿਹੜਾ ਅੰਮ੍ਰਿਤਧਾਰੀ ਸਿੰਘ ਹੋਵੇ ਤੇ ਉਹਨੂੰ ਪਰਮਾਤਮਾ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ ਕਿ ਤੂੰ ਗੁਰੂ ਗ੍ਰੰਥ ਸਾਹਿਬ ਤੋਂ ਸਿਵਾਏ ਕਿਸੇ ਹੋਰ ਨੂੰ ਨਹੀਂ ਪੂਜਣਾ, ਠੀਕ ਆ ਨਾ? ਨਾ ਤੂੰ ਇਹੋ ਜਿਹੀਆਂ ਭਵਿੱਖਬਾਣੀਆਂ ਕਰਨੀਆਂ, ਤੂੰ ਸਿਰਫ ਤੇ ਸਿਰਫ ਲੋਕਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਨਾਲ ਲੜ ਨਾਲ ਲਾਉਣਾ, ਨਾ ਕਿ ਬਲਕਿ ਆਪਦੇ ਲੜ ਨਾਲ ਲਾਉਣਾ। ਤੇ ਪਰ ਬਾਬੇ ਨੇ ਚਲੋ ਭਵਿੱਖਬਾਣੀਆਂ ਕੀਤੀਆਂ ਜਾਂ ਬਾਬੇ ਨੇ ਦਸਤਾਰ ਸਜਾਈ, ਕਿਸ ਤਰ੍ਹਾਂ ਵੀ ਗੁਰੂ ਦਾ ਬਾਣਾ ਪਾਇਆ, ਤੇ ਬਾਕੀ ਚਲੋ ਭਰਾਵੋ ਉਹ ਗੱਲ ਇੱਕ ਹੈਗੀ ਵੱਖਰੀ। ਬਾਕੀ ਮੈਂ ਕੱਲ੍ਹ ਦਾ ਸੋਸ਼ਲ ਮੀਡੀਆ 'ਤੇ ਜਿਹੜਾ ਵੇਖਣ ਡਿਆ ਕਿ ਲੋਕਾਂ ਨੇ ਇੱਕ ਰੇਲ ਬਣਾਈ ਹੋਈ ਆ ਕਿ ਬਾਪੂ ਕਹਿੰਦਾ ਸੀ ਦੁਨੀਆ ਖਤਮ ਹੋ ਜਾਣੀ ਆ, ਬਾਪੂ ਦੀਆਂ ਫੋਟੋਆਂ ਪਾ ਪਾ ਕੇ ਕਿਸੇ ਨੇ ਗਾਲਾਂ ਲਿਖੀਆਂ, ਕਿਸੇ ਨੇ ਕੁਛ ਲਿਖੀਆਂ, ਕੁਛ ਨੇ ਕਿਸੇ ਨੇ ਕੁਛ ਲਿਖਿਆ। ਜਿਹੜਾ ਆਪਦੀ ਸੋਚ ਆ ਉਹ ਜਿਹੜੀ ਸੋਸ਼ਲ ਮੀਡੀਆ 'ਤੇ ਕਿਵੇਂ ਇਹਨਾਂ ਲੋਕਾਂ ਨੇ ਪਾਈ ਹੋਈ ਆ। ਉਹ ਪਹਿਲੀ ਗੱਲ ਤਾਂ ਇਹ ਆ ਕਿ ਤੁਸੀਂ ਇਹ ਚਾਹੁੰਦੇ ਜੇ ਕਿ ਉਹ ਬਾਪੂ ਦੀਆਂ ਗੱਲਾਂ ਸੱਚੀਆਂ ਹੁੰਦੀਆਂ ਤੇ ਦੁਨੀਆ ਵਾਕਈ ਤਬਾਹ ਹੋ ਜਾਂਦੀ ਤੇ ਦੁਨੀਆ ਨਕਸ਼ਾ ਬਦਲ ਜਾਂਦਾ। ਦੂਜੀ ਗੱਲ, ਜੇਕਰ ਚਲੋ ਬਾਪੂ ਨੇ ਕੀਤੀ ਆ ਗੱਲ ਜਾਂ ਕੁਛ, ਚਲੋ ਆਪਾਂ ਨੂੰ ਨਹੀਂ ਪਤਾ ਕਿ ਹੋ ਸਕਦਾ ਵੀ ਉਹਨੇ ਇੱਕ ਰਾਤ ਦੇ ਵਿੱਚ ਮਸ਼ਹੂਰ ਹੋਣ ਮਾਰਿਆ ਇਹ ਗੱਲ ਕੀਤੀ ਆ, ਜਾਂ ਕੋਈ ਨਿੱਜੀ ਚੈਨਲ ਵਾਲੇ ਦੇ ਜਿਹੜੀ ਇੰਟਰਵਿਊ ਕੀਤੀ ਆ ਉਹਨੇ ਕੋਈ ਕਿਸ ਤਰ੍ਹਾਂ ਕੀਤੀ, ਕੀ ਗੱਲ ਪਤਾ, ਆਪਾਂ ਨੂੰ ਇਸ ਚੀਜ਼ ਬਾਰੇ ਕੋਈ ਨੌਲੇਜ ਨਹੀਂ ਵੀਰੇ। ਬਾਕੀ ਆਪਾਂ ਜਿਹੜੀ ਗੱਲ ਕਰਨਾ ਚਾਹੁੰਦੇ ਹਾਂ ਕਿ ਆਪਣਾ ਉਹ ਪਿਓਾਂ ਦੇ ਸਮਾਨ ਹੈ, ਬਜ਼ੁਰਗ ਬੰਦਾ ਹੈ, ਠੀਕ ਹੈ, ਉਤੋਂ ਆਪਣਾ ਸਿੱਖ ਆ, ਅੰਮ੍ਰਿਤਧਾਰੀ ਸਿੰਘ ਆ, ਦਾੜਾ ਪ੍ਰਕਾਸ਼ ਆ, ਸਿਰ 'ਤੇ ਦਸਤਾਰ ਆ, ਆਪਾਂ ਉਹਨੂੰ ਗਾਲਾਂ ਕੱਢਦੇ ਚੰਗੇ ਲੱਗਦੇ ਹਾਂ? ਆਪਾਂ ਕੀ ਆਪਦੀ ਜਿਹੜੀ ਆਉਣ ਵਾਲੀ ਪੀੜ੍ਹੀ ਨੂੰ ਸੇਧ ਦੇ ਰਹੇ ਹਾਂ ਕਿ ਆਪਾਂ ਆਪਦੇ ਬਜ਼ੁਰਗਾਂ ਨੂੰ ਗਾਲਾਂ ਕਿਵੇਂ ਕੱਢਣੀਆਂ ਨੇ?
ਇਹ ਸਿਖਾ ਰਹੇ ਹਾਂ ਆਪਣੇ ਆਪ ਦੀ ਆਉਣ ਵਾਲੀ ਪੀੜ੍ਹੀ ਨੂੰ ਵੀ ਭਾਈ ਇੱਕ ਸਿਰਫ ਤੇ ਸਿਰਫ ਆਪਾਂ ਇਹ ਵੇਖ ਲਿਆ ਕਿ ਚਲੋ ਬਜ਼ੁਰਗ ਨੇ ਕ ਭਵਿੱਖਬਾਣੀ ਕੀਤੀ ਹੁੰਦੀ, ਨਹੀਂ ਸੱਚੀ ਹੋਈ, ਤਾਂ ਆਪਾਂ ਉਹਦੇ ਬਰਖਲਾਫ ਕੂੜ ਪ੍ਰਚਾਰ ਕਰੀਏ। ਆਪਾਂ ਸਿਰਫ ਤੇ ਸਿਰਫ ਆਪਦੇ ਧਰਮ ਦੀ ਇੱਕ ਨਾ ਕੀ ਕਹਿ ਦਈਏ ਵੀ ਇੱਜ਼ਤ ਰੋਲਣ ਡਏ ਆ ਸਿੱਖ ਧਰਮ ਦੀ, ਵੀ ਵੇਖੋ ਵੀ ਆਹ ਕਰਤਾ, ਆਹ ਕਰਤਾ। ਸਗੋਂ ਹੋਰ ਕਿਸੇ ਧਰਮ ਨੇ ਪੋਸਟ ਨਹੀਂ ਪਾਈ, ਸਿਰਫ ਤੇ ਸਿਰਫ ਅਸੀਂ ਆਪਦੇ ਧਰਮ ਦੇ ਬੰਦੇ ਦੀ ਪੋਸਟ ਪਾ ਕੇ ਤੇ ਥੱਲੇ ਗਾਲਾਂ ਲਿਖੀ ਜਾਂਦੇ ਹਾਂ, ਆਹ ਕਰੀ ਜਾਂਦੇ ਹਾਂ, ਕਮੈਂਟ ਕਰੀ ਜਾਂਦੇ। ਯਾਰ ਉਹ ਇਹੋ ਜਿਹੀਆਂ ਚੀਜ਼ਾਂ ਤੋਂ ਆਪਾਂ ਕਦੋਂ ਬਾਜ਼ ਆਵਾਂਗੇ? ਮੈਨੂੰ ਇਹ ਨਹੀਂ ਸਮਝ ਆਉਂਦੀ। ਮੈਂ ਜਦੋਂ ਤੁਹਾਨੂੰ ਕਹਿੰਦਾ ਹੁੰਦਾ ਸੀ ਨਾ, ਜਦੋਂ ਹੜ੍ਹਾਂ ਦੇ ਵਿੱਚ ਅਸੀਂ ਸੇਵਾ ਕਰਨ ਜਾਂਦੇ ਹੁੰਦੇ ਹਾਂ, ਤੁਹਾਨੂੰ ਕਹਿ ਕੇ ਇੱਕ ਮਰਜ਼ੀ ਦਾ ਹੀ ਭਰਾਵੋ ਆਹ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਸਾਰੇ ਐਨ ਓ ਜੀ ਓ ਤੱਕ ਪਹੁੰਚ ਸਕੇ ਅਤੇ ਇਹਨਾਂ ਲੋਕਾਂ ਦੀ ਬਾਂਹ ਫੜ ਸਕੇ ਕੋਈ, ਪਰ ਤੁਸੀਂ ਸ਼ੇਅਰ ਨਹੀਂ ਸੀ ਕਰਦੇ। ਇਹ ਬਾਪੂ ਦੀਆਂ ਵੀਡੀਓ ਤੁਸੀਂ ਇੰਨੀਆਂ ਸ਼ੇਅਰ ਕੀਤੀਆਂ, ਗੱਲਾਂ ਪਰੇ ਹੋ ਗਈਆਂ ਯਾਰ। ਕੋਈ ਤੁਸੀਂ ਰਿਸ਼ਤੇਦਾਰ ਨਹੀਂ ਛੱਡਿਆ, ਕੋਈ ਤੁਸੀਂ ਦੋਸਤ ਨਹੀਂ ਛੱਡਿਆ ਜਿਹਨੂੰ ਤੁਸੀਂ ਵੀਡੀਓ ਨਹੀਂ ਸ਼ੇਅਰ ਕੀਤੀ। ਹੁਣ ਕਿਹੜੇ ਮੂੰਹ ਨਾਲ ਤੁਸੀਂ ਬਾਪੂ ਨੂੰ ਗਾਲਾਂ ਕੱਢ ਰਹੇ ਜੀ? ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ। ਉਦੋਂ ਨਾ ਵੀਡੀਓ ਸ਼ੇਅਰ ਕਰਦੇ, ਤੁਹਾਨੂੰ ਨਹੀਂ ਸੀ ਪਤਾ ਵੀ ਇਹ ਗੱਲਾਂ ਨਹੀਂ ਸੱਚੀਆਂ ਹੁੰਦੀਆਂ, ਇਹ ਕਹਿਣ ਕਹਾਉਣ ਦੀਆਂ ਗੱਲਾਂ ਹੁੰਦੀਆਂ ਨੇ। ਭਰਾਵੋ, ਇਹੋ ਜਿਹੀਆਂ ਗੱਲਾਂ ਤੋਂ ਬਚਿਆ ਕਰੋ। ਅਤੇ ਦੂਜੀ ਗੱਲ ਜੀ, ਦੂਜੀ ਗੱਲ ਭਰਾਵੋ, ਆਪਦੀ ਸੋਚ ਦਾ ਐਵੇਂ ਜਲੂਸ ਨਾ ਕੱਢਿਆ ਕਰੋ ਆਪਦੇ ਆਪ ਦਾ ਵੀ ਕਿ ਅਸੀਂ ਬੜੇ ਸਿਆਣੇ ਆ। ਇਹੋ ਜਿਹੀਆਂ ਚੀਜ਼ਾਂ ਸਿੱਧ ਕਰਨ ਦੀ ਲੋੜ ਨਹੀਂ ਗੀ ਅਤੇ ਆਪ ਦਾ ਹਿਸਾਬ ਲਾ ਲਿਆ ਕਰੋ, ਅਗਲੇ ਦੀ ਉਮਰ ਦਾ ਹਿਸਾਬ ਲਾ ਲਿਆ ਕਰੋ, ਫਿਰ ਗੱਲਬਾਤ ਕਰਿਆ ਕਰੋ। ਇਹ ਤੁਹਾਡੇ ਚਰਨਾਂ 'ਚ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।